ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਅੱਜ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਇੱਕ ਆ ਤੋਕੜ ਗੱਭਣ ਜਰਸੀ ਤੁਹਾਨੂੰ ਐਂਡ ਤੇ ਹੌਲੀ ਜਿਹੇ ਭਾਈ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਭਾਈ, ਤੁਸੀਂ ਸੁਣਾਓ?
ਵਧੀਆ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾ ਭਾਜੀ ਡਿਪਟੀ, ਪਿੰਡ ਚੱਕ ਮਸ਼ੀਕਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੰਜੀ।
ਠੀਕ ਹੈ। ਐਰ ਕਿ ਦੋ ਚਾਰ ਦਿਨ ਪਾਤੇ ਜੀ,
ਮਾਲ ਭਾਜੀ ਇਸ ਤਰ੍ਹਾਂ ਵੇਚਦਾ ਵਿਕਦਾ ਰਿਹਾ ਜੇ, ਤੁਹਾਡਾ ਟਾਈਮ ਨਹੀਂ ਲੱਗਾ।
ਵਿੱਚ ਕੁਛ ਆਇਆ ਵੀ ਨਹੀਂ ਗਿਆ ਆਪਣੇ ਕੋਲ, ਹਨਾ?
ਹਾਂਜੀ ਹਾਂਜੀ ਹਾਂਜੀ, ਇਸ ਤਰ੍ਹਾਂ ਵੇਚ ਵਿਕਦੀ ਸਾਡੀ ਭਾਈ।
ਠੀਕ ਹੈ।
ਹਾਂਜੀ
ਤੇ ਚਲ ਸ਼ੁਰੂਆਤ ਫਿਰ ਗੱਭਣ ਝੋਟੀ ਤੋਂ ਕਰ ਲਈਏ ਆਪਾਂ।
ਹਾਂਜੀ, ਝੋਟੀ ਤੋਂ ਕਰ ਲਓ।
ਹਾਂ, ਦੇਖ ਸਕਦੇ ਜੀ, ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਥੋੜਾ ਡਰਦੀ ਡਰਦੀ ਜੀ ਆ। ਕਈ ਵਾਰੀ ਘਰਾਂ 'ਚ ਪਸ਼ੂ ਘੱਟ ਬਾਹਰ ਕੱਢੇ ਹੁੰਦੇ ਆ, ਉਸ ਤਰ੍ਹਾਂ ਜਿਹੜੇ ਆ ਚੰਗੇ ਬੋਡੀ weight ਵਾਲੀ ਆ, ਚੰਗੇ ਕੱਦ ਕਾਠ ਵਾਲੀ ਆ ਜਿਹੜੀ। ਕਿੰਨਾ ਕੁ ਲਾਜੂ ਟਾਈਮ ਅਜੇ ਵੀਰ ਜੀ?
ਵੀਰ ਜੀ ਬਸ ਤਿਆਰ ਹੀ ਆ, ਛੇ ਸੱਤ ਦਿਨ ਖੜਦੀ ਆ, ਹਫ਼ਤੇ ਤੇ ਲਾਗੇ ਬੰਨੇ ਸੁੱਕੂਗੀ।
ਅੱਛਾ, ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ ਘਰ ਵਾਲੇ ਨੇ ਦੱਸਿਆ ਪਹਿਲੇ ਸੂਏ ਗਿਆਰਾਂ ਬਾਰਾਂ ਕਿਲੋ ਭਰਿਆ ਅੱਜ ਆ, ਤੇ ਆਪਾਂ ਉਮੀਦ ਰੱਖਦੇ ਆ ਵੀ ਬਾਰਾਂ ਤੇਰਾਂ ਕਿਲੋ ਦੁੱਧ ਨਹੀਂ ਮਰਦੀ।
ਅੱਛਾ, ਦੂਸਰਾ ਸੂਆ ਹੋਣੇ ਦਾ।
ਦੂਸਰਾ ਸੂਆ ਸੂਣੀ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਯਾ
ਬਾਕੀ ਉਸ ਤਰ੍ਹਾਂ ਥੋੜ੍ਹੀ ਡਰਦੀ ਡਰਦੀ ਜੀ ਆ। ਤੇ ਹਵਾਨਾ ਥੱਲੇ ਇਹਦੇ ਕਰੀ ਤੁਹਾਨੂੰ ਲਾਗੇ ਤੇ ਦਿਖਾ ਦਿੰਦੇ ਆ। ਪਿੱਠ ਪੁੜੇ ਤਾਂ ਵੀ ਇੱਕ ਵਾਰੀ ਦੇਖ ਸਕਦੇ। ਥੋੜ੍ਹੀ ਜਿਹੀ ਉੱਧਰ ਕਰਿਆ ਵੀਰ ਜੀ। ਆਹ ਦੇਖ ਸਕਦੇ, ਚੰਗਾ ਤਿਆਰ ਕਰਨਾ ਇਹਨੇ ਹਵਾਨਾ।
ਯਾਦ ਨਸਲੇ ਭਾਜੀ ਝੋਟੀ, ਦੁੱਧ ਬਾਰਾਂ ਤੇਰਾਂ ਕਿਲੋ ਤਾਂ ਨਹੀਂ ਮਰਦੀ।
ਠੀਕ ਹੈ ਜੀ। ਅੱਛਾ, ਤੇ ਮੁੱਲ?
ਹਾਂਜੀ, ਮੁੱਲ ਭਾਜੀ ਝੋਟੀ ਕਹਿੰਦੀ ਮੈਂ ਅੱਸੀ ਹਜ਼ਾਰ ਦੀ ਆ, ਪਰ ਦੋ ਚਾਰ ਦਿਨ ਪਾਏ ਆ, ਕੋਈ ਗੱਲ ਨਹੀਂ, ਨਿੱਕੇ ਨਿੱਕੇ ਮੁੱਲ ਕਰਨੇ ਆ।
ਅੱਛਾ ਅੱਛਾ, ਛਿਆਹਠ ਹਜ਼ਾਰ ਦੀ ਦੇ ਦੋਗੇ, ਵਿੱਚ ਹੋਰ ਕਰ ਦੋਗੇ ਮਨ ਮੁੱਕੇ ਤੇ?
ਛਿਆਹਠ ਹਜ਼ਾਰ ਦੀ ਝੋਟੀ ਦੇ ਦਾਂਗੇ। ਹਾਂਜੀ, ਹੋਰ ਭਾਜੀ ਕੋਈ ਨਹੀਂ, ਪੈਂਹਠ ਦੀ ਦੇ ਦਾਂਗੇ।
ਅੱਛਾ, ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹੁਣ।
ਹਾਂ, ਫੋਨ ਲਾਵੇ ਕੋਈ ਗੱਲ ਨਹੀਂ, ਕਰ ਦਾਂਗੇ ਮਾਨ ਤਾਨ।
ਠੀਕ ਹੈ ਜੀ।
ਹਾਂਜੀ,
ਬਾਕੀ ਆਹ ਦੇਖ ਸਕਦੇ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਪਸੰਦ ਕਰਕੇ ਖੜੇ। ਹੁਣ ਇੱਕ ਆ ਸੂਈ ਸਵਾਈ ਤੁਹਾਨੂੰ ਦਿਖਾਉਣੀ ਹੈ।
ਤਾਜੀ ਸੂਈ ਭਾਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹ ਭਾਜੀ ਪਰਸੋਂ ਸੂਈ ਹੈ।
ਅੱਛਾ, ਪਰਸੋਂ ਸੂਈ ਹੈ।
ਹਾਂਜੀ, ਆਵੇ ਨਾਲ ਨਾਲ ਹੀ ਬੱਚੇ ਕੱਟੀ ਮਗਰ
ਠੀਕ ਹੈ। ਮਗਰ ਇਹਦੇ ਕੱਟੀ, ਨਾੜੂ ਨਾਲ ਤਾਜ਼ਾ ਹੀ ਹੈ, ਗਿੱਲਾ ਹੀ ਹੈ ਨਾੜੂ ਜਨ
ਆਖੋ ਨੀਲੀ ਦੀ ਕੱਟੀ ਜੇ,
ਆ। ਮਗਰ ਕੱਟੀ ਜੇ ਨੀਲੀ ਦੀ।
ਬਹੁਤ ਹੀ ਸੋਹਣੀ ਭਾਜੀ ਕੱਟੀ।
ਤੇ ਕਿੰਨਾ ਕੁ ਹੋਊਗਾ ਇਹਦੇ ਕੋਲ ਮੌਕੇ ਤੇ?
ਇਹ ਭਾਜੀ ਭਾਜੀ ਦੁੱਧ ਤੇ ਭਾਵੇਂ ਜਿੰਨੀ ਚੋਣ ਚਾਣ ਬੜੀ ਪੋਲੀ ਪਾਲੀ ਆ, ਦੁੱਧ ਤੇ ਭਾਵੇਂ ਅੱਠ ਕਿਲੋ ਕਹਿ ਦਈਏ, ਪਰ ਛੇ ਸਾਢੇ ਛੇ ਕਿਲੋ ਬੌਲਾ ਹੀ ਆ ਜੇ ਤੇ।
ਹਾਂਜੀ, ਆਹੋ, ਜੇ ਤੇ ਤਾਜ਼ੀ ਸੂਈ ਹੈ।
ਹਾਂਜੀ, ਤਾਜੀ ਸੂਈ ਆ ਇਹ ਸਾਰੀ, ਤੇ ਤਿੰਨ ਚਵਾਈਆਂ ਮੈਂ ਦੀਆਂ ਹੋਈਆਂ ਜੀ।
ਤੇ ਕਿੰਨਾ ਕੁ ਤਰ੍ਹਾਂ ਚਵਾਈ ਜਾਊਗੀ?
ਦੁੱਧ ਭਾਜੀ ਬਾਰਾਂ ਤੇਰਾਂ ਕਿਲੋ ਤੋਂ ਨਹੀਂ ਮਰਦੀ ਇਹ ਵੀ।
ਇਹ ਚਵਾ ਜੂ ਬਾਰਾਂ ਤੇਰਾਂ ਲੀਟਰ?
ਮੈਂ ਨਾ ਭਾਜੀ ਚਵਾਊਗੀ ਤੇ ਨਹੀਂ ਨਹੀਂ ਚਵਾਊ।
ਵੇਖ ਲਓ ਚੰਗੀ ਤਰ੍ਹਾਂ।
ਅੱਲਾ ਤਾਰਾ ਉਡਾ ਭਾਜੀ।
ਬਾਕੀ ਥੱਲੇ ਹਵਾਨੇ ਦੀ ਖੁੱਲੀ ਆ ਜਿਹੜੀ, ਉਸ ਤਰ੍ਹਾਂ ਥਣ ਵੀ ਚੰਗਾ ਲੱਗਾ।
ਚਾਰੂ ਬੜੀ ਭਾਜੀ, ਇਧਰ ਦੇਖੋ, ਚਾਰੂ ਬੜੀ ਜੇ। ਕਈ ਮਈਆਂ ਖਲ ਨਹੀਂ ਖਾਂਦੀਆਂ। ਇੱਧਰ ਦੇਖੋ, ਆਹ ਵੇਖੋ, ਕਈ ਮਈਆਂ ਖਲ ਨਹੀਂ ਖਾਂਦੀਆਂ। ਇੱਧਰ ਰੱਖ ਭਾਈ, ਉਹ ਮਾਰਿਆ ਕੈਮਰਾ ਮੜਾਇਆ।
ਠੀਕ,
ਵੇਖੋ ਪੂਰੀ ਭਾਜੀ, ਮੈਂ ਵੀ ਪਾਏ ਕੁਛ ਨਹੀਂ ਇਹਦੇ।
ਖਲ ਗਜਾਈ ਆ ਕਿ ਪੂਰੀ? ਠੀਕ ਹੈ, ਠੀਕ ਹੈ।
ਵੇਖੋ ਪੂਰੀ ਚਾਰੂ ਮੈਂ ਉਹ ਤਾਂ ਥੋੜੀ ਲੱਪੇ ਲੱਪੇ ਸੱਜਰ ਕਰਕੇ।
ਹਾਂਜੀ, ਬਾਕੀ ਇਹ ਕਿ ਬੱਚਾ ਵੀ ਕੁਛ ਪਲਿਆ ਦਿੱਤਾ ਮੈਨੂੰ।
ਹਾਂ ਕੱਦ ਹਾਂ ਭਲਿਆ ਬੜਾ ਬੱਚਾ, ਕੱਦ ਕਾਠ ਬੜਾ ਮੈਂ ਇਹਦਾ, ਪਤਲਾ ਚਮੜੀ ਯਾਰ ਪੂਰੀ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਤੇਰੇ ਕੋਲ।
ਤੇ ਠੀਕ ਹੈ।
ਆ ਪੋਲੀ ਭਾਜੀ ਬੜੇ ਆ, ਭਾਵੇਂ ਨਿਆਣਾ ਚੋਵੇ ਸਿਆਣਾ ਚੋਵੇ, ਇਹੋ ਨਹੀਂ ਇਸ ਤਰ੍ਹਾਂ ਹੀ ਭਾਜੀ ਸੀਲ ਬੜੀ।
ਅੱਛਾ, ਇਸ ਤਰ੍ਹਾਂ ਹੀ ਭਾਵੇਂ ਧਾਰਾਂ ਮਾਰ ਲਓ।
ਮੈਂ ਉਹ ਆਂਦੇ ਬੱਚਾ ਠਾਂ ਤਾਂ ਜੇ ਤਾਂ ਵੀ ਮੈਂ ਇਸ ਤਰ੍ਹਾਂ ਹੀ ਧਾਰ ਤੇ ਹੀ।
ਠੀਕ ਹੈ।
ਹਾਂਜੀ,
ਤੇ ਇਹਦਾ ਕੀ ਰੱਖਣਾ ਮੁੱਲ?
ਮੁੱਲ ਭਾਜੀ ਇਹਦਾ ਕਰਦੇ ਆ ਸੱਠ ਹਜ਼ਾਰ, ਸੱਠ ਹਜ਼ਾਰ ਕਰਾ ਲਓ ਮਾਨਤਾਨ ਜਿੰਨਾ ਕਰਾਉਣਾ ਅੱਜ, ਤੁਸੀਂ ਦੱਸ ਦਿਓ।
ਸੱਠ ਹਜ਼ਾਰ। ਦੇਣੀ ਕਿੰਨੇ ਦੀ ਹੈ? ਕਿੰਨੇ ਦੀ ਦੇ ਦਈਏ? ਪਚਵੰਜਾ ਹਜ਼ਾਰ ਦੀ ਦੇ ਦਈਏ?
ਹੋਰ ਹਜ਼ਾਰ ਕਰ ਦਈਏ ਫਿਰ, ਚੁਰੰਜਾ ਹਜ਼ਾਰ ਦੇ ਦਈਏ।
ਅੱਛਾ, ਚੁਰੰਜਾ ਹਜ਼ਾਰ ਦੀ। ਮੌਕੇ ਤੇ ਹੋਰ ਕਰ ਦੋਗੇ?
ਛੋਟ ਛੱਪਾ ਭਾਜੀ ਹੋਊਗਾ।
ਠੀਕ ਹੈ ਜੀ, ਠੀਕ।
ਹਾਂਜੀ, ਹੋਰ ਛੋਟ ਛੱਪਾ ਹੋਊਗਾ।
ਤੇ ਗਾਂ ਵੀ ਇੱਕ ਤੋਕੜ ਗੱਭਣ ਦਿਖਾ ਦਈਏ ਨਾ।
ਹਾਂਜੀ,
ਠੀਕ ਹੈ ਜੀ। ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ?
ਇਹ ਜੇ ਬਾਬਾ ਜੀ ਅੱਠਾਂ ਮਹੀਨੇ ਦੀ ਚੈੱਕ ਪਾਸ, ਅੱਠਾਂ ਮਹੀਨੇ ਦੀ ਕੋਈ ਕਰਾ ਕੇ ਖੜੇ।
ਚੈੱਕ ਪਾਸ ਅੱਠਾਂ ਮਹੀਨਿਆਂ ਦੀ। ਦੁੱਧ ਦਿੰਦੀ ਜੇ?
ਦੁੱਧ ਭਾਜੀ ਦਿੰਦੀ ਸੀ, ਪਰ ਉਹਨਾਂ ਛੱਡਦੀ ਕੱਲ ਪਰਸੋਂ ਦੀ।
ਅੱਛਾ
ਹਾਂਜੀ, ਦੁੱਧ ਕਹਿੰਦੇ ਤਿੰਨ ਕਿਲੋ ਦਿੰਦੀ ਸੀ, ਪਰ ਕੱਲ ਪਰਸੋਂ ਛੱਡਤੀ ਆ।
ਅੱਛਾ, ਆ ਕੇ ਦੋ ਮਹੀਨੇ ਰਹਿ ਗਏ।
ਤੇ ਆਪਾਂ ਵੀ ਨਹੀਂ ਚੋਈ, ਆਪਾਂ ਉੱਥੋਂ ਥੋੜੀ ਥੋੜੀ ਵੀ ਚੋਈ ਆ, ਥਣ ਥਣ ਪਾਸ ਕਰਕੇ ਲਿਆਂਦੇ ਆ।
ਅੱਛਾ ਅੱਛਾ, ਇਹ ਹੈ ਕਿ ਜੇ ਥਣ ਪਾਸ ਕਰਾ ਦੂਗੀ ਉਤਨੀ।
ਥਾਨ ਪਾਸ ਕਰਾਊਗੀ। ਹਾਂਜੀ,
ਠੀਕ ਹੈ ਜੀ। ਤੇ ਲਿਆ ਫਿਰ ਤੋਰੋ ਇਹਨਾਂ।
ਲਓ ਜੀ,
ਮਹੀਨੇ ਦੋ ਹੀ ਰਹਿ ਗਏ ਇਹਦੇ। ਬਾਕੀ ਇਹ ਕਿ ਜੇ ਕਿਸੇ ਨੇ ਆਹ ਮਹੀਨਾ ਇੱਕੋ ਹੀ ਰਹਿ ਗਿਆ ਕਿ ਇਹਦਾ, ਸੱਚ ਇਹਦਾ ਇੱਕੋ ਮਹੀਨਾ ਰਹਿ ਗਿਆ, ਸਾਨੂੰ ਥੋੜਾ ਦੱਸਣ 'ਚ ਭੁਲੇਖਾ ਲੱਗ ਗਿਆ।
ਇੱਕੋ ਮਹੀਨਾ ਰਹਿ ਗਿਆ ਭਾਜੀ।
ਤੇ ਗਰਮੀਆਂ ਜਿਹੜੀਆਂ ਕਿਸੇ ਵੀਰ ਦੀਆਂ ਸਾਰੀਆਂ ਕੱਢ ਦੂਗੀ, ਕਿਉਂਕਿ ਅਜੇ ਵੀ ਇਹਨੇ ਮਹੀਨਾ ਲੈ ਜਾਣਾ ਸੂਣ 'ਚ।
ਭਾਜੀ ਪਹਿਲੇ ਨੇ ਬਾਰਾਂ ਕਿਲੋ ਚਵਾਇਆ ਹੁੰਦਾ ਸੀ।
ਠੀਕ ਆ।
ਹਾਂ,
ਵਿਸਾਖੀ ਦੇ ਲਾਗੇ ਬੰਨੇ ਜਿਹੜਾ ਇਹ ਜੇ ਸੂਈ ਤੇ ਸਾਰੀਆਂ ਗਰਮੀਆਂ।
ਬਾਕੀ ਤੁਹਾਨੂੰ ਪਤਾ ਭਾਜੀ ਗਰਮੀਆਂ ਆਉਣੀਆਂ, ਗਰਮੀਆਂ ਜਿਹੋ ਜਿਹੀਆਂ ਵਿਕਣੀਆਂ ਹੁਣ।
ਹਾਂਜੀ ਹਾਂਜੀ,
ਲੇਵਾ ਲੂਵਾ ਕਹਿੰਦੇ ਚੰਗਾ ਲੈਂਦੀ ਗਾਂ।
ਇਹ ਆ ਕਿ
ਥਣ ਬੜਾ ਸੋਹਣਾ ਲੱਗਾ ਗਾਂ।
ਠੀਕ ਹੈ ਜੀ।
ਹਾਂਜੀ, ਥਣ ਬੜਾ ਪਿਆਰਾ ਗਾਂ ਦਾ।
ਤੇ ਇਹਦਾ ਕੀ ਰੱਖਣਾ ਮੁੱਲ ਫਿਰ?
ਮੁੱਲ ਭਾਜੀ ਇਹਦਾ ਸੋਲਾਂ ਹਜ਼ਾਰ।
ਸੋਲਾਂ ਹਜ਼ਾਰ।
ਹਾਂਜੀ,
ਕਰਨਾ ਵਿੱਚ ਕੁਛ ਮਾਨਤਨ?
ਤੇ ਇੰਨੀ ਭਾਜੀ ਛੱਡ ਦਈਏ, ਤੇਰਾਂ ਹਜ਼ਾਰ ਦੀ ਦੇ ਦਈਏ, ਤੇਰਾਂ ਹਜ਼ਾਰ ਦੇ ਦਈਏ।
ਅੱਛਾ, ਤੇਰਾਂ ਹਜ਼ਾਰ ਦੀ।
ਗਾਈ ਭਾਜੀ ਤੁਹਾਨੂੰ ਪਤਾ ਜਿੱਦਾਂ ਤਿਆਰ ਹੋ ਗਈ ਬਾਈ ਤੇਈ ਹਜ਼ਾਰ ਦੀ ਹੈਗੀ ਹੱਸ ਗਈ।
ਇਹ ਆ ਕਿ ਚਲੋ ਜਿਹੜਾ ਕੋਈ ਵੀਰ ਤਾਜ਼ੀ ਸੂਈ ਨਹੀਂ ਲੈ ਸਕਦਾ, ਉਹ ਮਹੀਨਾ ਸਾਂਭ ਲੇ
ਹਾਂਜੀ, ਸਾਂਭ ਲੂਗਾ ਭਾਜੀ ਆ ਸਾਂਭ ਲੈ ਮਹੀਨਾ ਸਾਂਭ ਲੈ ਭਾਈ, ਵੀਹਾਂ ਦਿਨਾਂ ਨੂੰ ਤਿਆਰ ਹੋ ਜਾਣੀ ਗਾਈ, ਵਿਕਰੀ ਚਾਹੀ ਨਹੀਂ।
ਤੇ ਸੱਜਰ ਦੀ ਸੱਜਰ ਫੇਰ ਹੋ ਜਾਣੀ।
ਹਾਂ, ਬਾਕੀ ਕੋਈ ਮਾਰਦੀ ਨਹੀਂ ਕਰਦੀ ਨਹੀਂ।
ਠੀਕ ਹੈ ਜੀ।
ਹਾਂਜੀ, ਬਸ ਭਾਜੀ ਜਿਹਨੇ ਵੀ ਡੰਗਰ ਲੈਣਾ ਆਪਣੀ ਤਸੱਲੀ ਕਰੇ ਆ ਕੇ ਇੱਥੇ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਖੜੇ ਹਨਾ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।